ਘੰਟੇ ਤੋਂ ਮਜ਼ਦੂਰਾਂ ਦੀ ਦਿਹਾੜੀ ਸੱਤ ਘੰਟੇ ਕੀਤੀ ਜਾਵੇ, ਪਰ ਮੋਦੀ ਦੀ ਸਰਕਾਰ ਨੇ ਬਾਰਾਂ ਘੰਟੇ ਕੀਤੀ ਆ। ਇਸ ਦਿਹਾੜੀ ਨੂੰ ਅਸੀਂ ਚਾਹੁੰਦੇ ਕਿ ਅੱਠ ਘੰਟੇ ਤੋਂ ਸੱਤ ਕੀਤੀ ਜਾਵੇ, ਸਾਡੀ ਮੰਗ ਵੀ ਆ। ਤੇ ਜਿਹੜੀ ਮ- ਮਨਰੇਗਾ ਸਕੀਮ ਤਹਿਤ ਅਸੀਂ ਕਹਿੰਦੇ ਸਾਲ 'ਚ ਦੋ ਸੌ ਦਿਨ ਮਜ਼ਦੂਰਾਂ ਨੂੰ ਕੰਮ ਦਿਓ ਤੇ ਦਿਹਾੜੀ ਸੱਤ ਸੌ ਰੁਪਈਆ ਕੀਤੀ ਜਾਵੇ। ਘਰ ਬਣਾਉਣ ਲਈ ਸਾਰਿਆਂ ਨੂੰ ਪੰਜ ਲੱਖ ਦੀ ਗ੍ਰਾਂਟ ਦਿੱਤੀ ਜਾਵੇ, ਦਸ ਦਸ ਮਰਲੇ ਦੇ ਪਲਾਟ ਅਲਾਟ ਕਰਕੇ ਦਿੱਤੇ ਜਾਣ।
ਮੋਦੀ ਸਰਕਾਰ ਹੈ ਜੋ ਸੈਂਟਰ ਦੀ, ਇਹ ਪਿੱਛੇ ਵੀ ਕੋਈ ਡੇਢ ਸਾਲ ਤੋਂ ਜ਼ਿਆਦਾ ਸਮਾਂ ਕਿਸਾਨ ਜਿਹੜੇ ਸੜਕਾਂ ਤੇ ਬਹਿ ਕੇ ਆ ਗਏ ਆ ਤੇ ਵਾਅਦੇ ਕਰਕੇ ਉਹ ਤੋਂ ਮੁੱਕਰਿਆ ਹੈ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਸੰਯੁਕਤ ਮੋਰਚੇ ਦੀ ਕਾਲ ਸੀ ਛੱਬੀ ਨੂੰ ਬੰਦ ਦੀ, ਅੱਜ ਜਿਹੜੀ ਆ ਬੰਦ ਦੀ ਕਾਲ ਸੀ, ਉਹਦੇ ਕਰਕੇ ਜਿਹੜਾ ਮਸਲਾ ਸਾਰਾ ਹੋਇਆ ਸੋਲਾਂ ਦੀ ਬੰਦ ਕਾਲ ਨੂੰ।
ਹੁਣ ਕੀ
ਇਹਦੇ ਅੱਗੇ ਅੱਕਿਆਂ ਤਪਿਆਂ ਅਸੀਂ ਆਪਦੇ ਕੋਈ ਨਾ ਕੋਈ ਆਪਦੇ ਘਰ ਦਾ ਵਿਊ ਬਣਾਉਣਾ ਹੈ। ਹੋ ਸਕਦਾ ਵੀ ਸਾਨੂੰ ਖਾਲਿਸਤਾਨ ਦੇ ਕੇ ਜਾਏ, ਪਰ ਇਹ ਖਾਲਿਸਤਾਨ ਮੰਗਦੇ ਨਹੀਂ ਹਾਂ, ਪਰ ਇਹ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਖਾਲਿਸਤਾਨ ਦਾ ਨਾਰਾ ਬੁਲੰਦ ਕਰਾਂਗੇ ਜਿੱਥੇ ਮਰਜ਼ੀ ਮੋਦੀ ਜ਼ੋਰ ਲਾ ਲੇ।
ਅੱਜ ਦੀ ਕਾਲ ਜਿਹੜੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਆ, ਨਾਲ ਉਹਨਾਂ ਦੇ ਨਾਲ ਟ੍ਰੇਡ ਯੂਨੀਅਨ, ਦੇਸ਼ ਪੱਧਰ ਦੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਜਮਾ ਟ੍ਰੇਡ ਯੂਨੀਅਨ ਆ, ਸਾਰੀਆਂ ਨੇ ਸਮਰਥਨ ਕੀਤਾ ਕਿ ਜਿਹੜੀ ਲਗਾਤਾਰ ਹਿੰਦੁਸਤਾਨ ਅੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਆ, ਲਗਾਤਾਰ ਨੀਤੀਆਂ ਇਦਾਂ ਦੀਆਂ ਲੈ ਕੇ ਆ ਰਹੀ ਜਿਨ੍ਹਾਂ ਨੀਤੀਆਂ ਦੇ ਦਰਮਿਆਨ ਸਾਰੇ ਫਿਰਕੇ ਦੇ ਲੋਕਾਂ ਨੂੰ ਲਗਾਤਾਰ ਜਾਤਾਂ ਦੇ ਨਾਂ ਤੇ ਵੰਡ ਕੇ ਉਹਨਾਂ ਦੇ ਲਗਾਤਾਰ ਖਤਰੇ 'ਚ ਆ, ਉਹ ਧਿਰਾਂ ਉਹਨਾਂ ਦੇ ਏਜੰਡੇ ਤੇ ਆ, ਘੱਟ ਗਿਣਤੀਆਂ ਖਤਰੇ 'ਚ ਆ ਤੇ ਮਜ਼ਦੂਰਾਂ ਦੇ ਲਗਾਤਾਰ ਜਿਹੜੇ ਮੁੱਦੇ ਆ, ਜਿਹੜੀ ਅਸੀਂ ਤਾਤ ਸਮਰਥਨ ਕੀਤਾ ਕਿਸਾਨ ਸੰਯੁਕਤ ਮੋਰਚੇ ਦਾ ਕਿ ਜਿਹੜੇ ਹਿੰਦੁਸਤਾਨ ਅੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਆ, ਦਿਹਾੜੀ ਦੇ ਘੰਟੇ ਵਧਾਏ ਜਾ ਰਹੇ, ਅੱਠ ਘੰਟੇ ਤੋਂ ਬਾਰਾਂ ਘੰਟੇ ਕੀਤੇ ਜਾ ਰਹੇ ਆ। ਚਾਹੀਦਾ ਤੇ ਇਹ ਹੈ ਕਿ ਜਿੱਦਾਂ ਦੇ ਸਮਾਜ 'ਚ ਲੋਕ ਰਹਿ ਰਹੇ, ਜਿੱਦਾਂ ਦਾ ਸਮਾਜ 'ਚ ਖਾਣ ਪੀਣ ਆ ਸਾਡਾ, ਅੱਠ ਘੰਟੇ ਤੋਂ ਮਜ਼ਦੂਰਾਂ ਦੀ ਦਿਹਾੜੀ ਸੱਤ ਘੰਟੇ ਕੀਤੀ ਜਾਵੇ, ਪਰ ਮੋਦੀ ਦੀ ਸਰਕਾਰ ਨੇ ਬਾਰਾਂ ਘੰਟੇ ਕੀਤੀ ਆ। ਇਸ ਦਿਹਾੜੀ ਨੂੰ ਅਸੀਂ ਚਾਹੁੰਦੇ ਕਿ ਅੱਠ ਘੰਟੇ ਤੋਂ ਸੱਤ ਕੀਤੀ ਜਾਵੇ, ਸਾਡੀ ਮੰਗ ਵੀ ਆ। ਤੇ ਜਿਹੜੀ ਮ- ਮਨਰੇਗਾ ਸਕੀਮ ਤਹਿਤ ਅਸੀਂ ਕਹਿੰਦੇ ਸਾਲ 'ਚ ਦੋ ਸੌ ਦਿਨ ਮਜ਼ਦੂਰਾਂ ਨੂੰ ਕੰਮ ਦਿਓ ਤੇ ਦਿਹਾੜੀ ਸੱਤ ਸੌ ਰੁਪਈਆ ਕੀਤੀ ਜਾਵੇ, ਘਰ ਬਣਾਉਣ ਲਈ ਸਾਰਿਆਂ ਨੂੰ ਪੰਜ ਲੱਖ ਦੀ ਗ੍ਰਾਂਟ ਦਿੱਤੀ ਜਾਵੇ, ਦਸ ਦਸ ਮਰਲੇ ਦੇ ਪਲਾਟ ਅਲਾਟ ਕਰਕੇ ਦਿੱਤੇ ਜਾਣ। ਪਰ ਹਿੰਦੁਸਤਾਨ ਦੇ ਹਾਕਮ ਨਹੀਂ ਚਾਹੁੰਦੇ। ਜਿਹੜਾ ਮੋਰਚੇ ਨੇ ਅੱਜ ਲੜਾਈ ਲੜੀ ਆ, ਹਿੰਦੂ ਭਾਰਤ ਦੇ ਅੰਦਰ ਅੱਜ ਰਕਸ਼ੇ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬੰਦ ਆ, ਤੇ ਅਸੀਂ ਸਮਰਥਨ ਕਰ ਰਹੇ ਹਾਂ ਕਿਸਾਨ ਸੰਯੁਕਤ ਮੋਰਚੇ ਦਾ। ਜੇ ਆਉਣ ਵਾਲੇ ਸਮੇਂ 'ਚ ਸਾਡੀਆਂ ਮੰਗਾਂ ਵੱਲੇ ਦੇਸ਼ ਦੇ ਹਾਕਮਾਂ ਨੇ ਧਿਆਨ ਨਾ ਦਿੱਤਾ ਤੇ ਜਿੱਦਾਂ ਦੀ ਕਾਲ ਆਉਣ ਵਾਲੇ ਸਮੇਂ 'ਚ ਕਿਸਾਨ ਸੰਯੁਕਤ ਮੋਰਚਾ ਦਊਗਾ, ਮੇਰੀ ਜਥੇਬੰਦੀ ਦਿਹਾਤੀ ਮਜ਼ਦੂਰ ਸਭਾ, ਜਿਹੜੀ ਦੱਬੇ ਕੁਚਲੇ ਲੋਕਾਂ ਦੀ ਜਥੇਬੰਦੀ ਆ, ਜਿਹਨੂੰ ਬਾਬੇ ਨਾਨਕ ਨੇ ਭਾਈ ਲਾਲੋ ਕਹਿ ਕੇ ਪੁਕਾਰਿਆ, ਅਸੀਂ ਵੱਲੋਂ ਉਹਦੇ ਵੱਲੋਂ ਕਿਸਾਨ ਆਗੂਆਂ ਨਾਲ, ਕਿਸਾਨ ਜਥੇਬੰਦੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਲੜਾਂਗੇ ਤੇ ਇਹਨਾਂ ਮੰਗਾਂ ਦੀ ਪ੍ਰਾਪਤੀ ਤੱਕ ਲੜਿਆ ਜਾਊਗਾ। ਧੰਨਵਾਦ।
ਜੀ ਆਪਣਾ
ਪੰਜਾਬ ਸਿੰਘ ਕੰਬੋਗੇ ਜੀ, ਭਾਰਤੀ ਕਿਸਾਨ ਯੂਨੀਅਨ ਬਾਬਤਾ ਜ਼ਿਲ੍ਹਾ ਪ੍ਰਧਾਨ TARN TARAN ਤੋਂ।
ਆ ਜਿਹੜਾ ਭਿੱਖੀਵਿੰਡ ਵਿਖੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਮੰਗਾਂ ਕੀ ਨੇ, ਕਿਸ ਨੂੰ ਲੈ ਕੇ ਕੀਤਾ ਜਾ ਰਿਹਾ ਜੀ?
ਮੰਗਾਂ ਦੇ ਤੁਹਾਨੂੰ ਭਲੀ ਭਾਂਤ ਜਾਣੂ ਜੇ ਤੁਸੀਂ, ਜੋ ਮੋਦੀ ਸਰਕਾਰ ਹੈ ਜੋ ਸੈਂਟਰ ਦੀ, ਇਹ ਪਿੱਛੇ ਵੀ ਕੋਈ ਡੇਢ ਸਾਲ ਤੋਂ ਜ਼ਿਆਦਾ ਸਮਾਂ ਕਿਸਾਨ ਜਿਹੜੇ ਸੜਕਾਂ ਤੇ ਬਹਿ ਕੇ ਆ ਗਏ ਆ ਤੇ ਵਾਅਦੇ ਕਰਕੇ ਉਹ ਤੋਂ ਮੁੱਕਰਿਆ ਹੈ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜੇ ਸੰਯੁਕਤ ਮੋਰਚੇ ਦੀ ਕਾਲ ਸੀ ਛੱਬੀ ਨੂੰ ਬੰਦ ਦੀ, ਅੱਜ ਜਿਹੜੀ ਆ ਬੰਦ ਦੀ ਕਾਲ ਸੀ, ਉਹਦੇ ਕਰਕੇ ਜਿਹੜਾ ਮਸਲਾ ਸਾਰਾ ਹੋਇਆ ਸੋਲਾਂ ਦੀ ਬੰਦ ਕਾਲ ਨੂੰ।
ਹੋਰ ਕੀ ਕੀ ਮੰਗਾਂ ਕੀ ਕੀ ਨੇ ਤੁਹਾਡੀਆਂ? ਤੇ
ਮੰਗਾਂ ਜੀ ਐਮਐਸਪੀ ਦੀ ਗਰੰਟੀ ਆ, ਨਾ ਉਹ ਦਿੰਦਾ ਏ। ਸਾਰੀਆਂ ਸਬਜ਼ੀਆਂ ਜਿਸ ਤਰ੍ਹਾਂ ਆਲੂ, ਗੰਢਾ, ਹਰੇਕ ਚੀਜ਼ ਆ, ਜੇ ਅੱਜ ਉਹਦੀ ਆਪਾਂ ਐਮਐਸਪੀ ਦੀ ਗਰੰਟੀ ਨਹੀਂ ਦਿੰਦਾ ਤੇ ਕੱਲ੍ਹ ਨੂੰ ਜਿਹੜਾ ਆਪਾਂ ਆਟਾ ਖਾ ਰਹੇ, ਕਣਕ ਖਾ ਰਹੇ ਆ, ਆਪਾਂ ਨੂੰ ਮੇਰੇ ਹਿਸਾਬ ਕਿਤਾਬ ਨਾਲ ਜਿਹੜੇ ਅਡਾਨੀ ਅੰਬਾਨੀ ਆ, ਉਹ ਜਿਹੜੀ ਗੁੱਥੀ ਆਪਾਂ ਨੂੰ ਕਿਲੋ ਦੀ ਜਿਹੜੀ ਅੱਜ ਵੀਹ ਤੇ ਪੰਜੀ ਰੁਪਏ ਦੀ ਮਿਲ ਰਹੀ ਆ, ਉਹ ਆਪਾਂ ਨੂੰ ਸੌ ਤੇ ਡੇਢ ਸੌ ਰੁਪਏ ਦੀ ਮਿਲ ਸਕਦੀ ਆ। ਇਸੇ ਕਰਕੇ ਅਸੀਂ ਕਹਿੰਦੇ ਵੀ ਜੇ ਕਿਸਾਨ ਮਜ਼ਦੂਰ ਸਾਰੇ ਜਿਹੜੇ ਆ, ਇਹ ਮਸਲਾ ਜਿਹੜਾ ਉਹ ਸਾਰੀਆਂ ਸਾਰੇ ਲੋਕਾਂ ਦਾ ਹੈ, ਸਿਰਫ ਇਕੱਲੇ ਕਿਸਾਨਾਂ ਦਾ ਨਹੀਂ ਕਿ ਦੁਕਾਨਦਾਰਾਂ ਦਾ ਵੀ ਆ, ਇਹ ਸਾਰਿਆਂ ਦਾ ਮਸਲਾ ਹੈ।
ਨਾ ਪ੍ਰਧਾਨ ਜੀ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਕਲਸੀ, ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ TARN TARAN.
ਤੇ ਪ੍ਰਧਾਨ ਜੀ, ਅੱਜ ਜਿਹੜਾ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ, ਕੀ ਮੰਗਾਂ ਕੀ ਨੇ ਤੇ ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਜੀ?
ਇਹ ਮੰਗਾਂ ਦਾ ਤੁਸੀਂ ਤੁਸੀਂ ਕੋਈ ਇਹ ਸਮਝ ਲਓ ਵੀ ਬਹੁਤ ਵੱਡਾ ਇਤਿਹਾਸ ਬਣਨ ਵਾਲਾ ਜਿਹੜਾ ਅੱਗੇ ਜਾ ਕੇ। ਸਾਨੂੰ ਇਸ ਚੀਜ਼ ਤੇ ਤੇਰਾਂ ਮਹੀਨੇ ਦਿੱਲੀ ਕਿਸੇ ਦੀ ਡਿਊਟੀ ਲੱਗੀ ਆ, ਤੇਰਾਂ ਮਹੀਨੇ ਦਿੱਲੀ ਭੁਗਤਾ ਕੇ ਆਏ ਆ। ਹੁਣ ਸਾਨੂੰ ਖੇ ਮੋਦੀ ਨੂੰ ਕਿਸੇ ਗੱਲ ਦਾ ਸ਼ੱਕ ਹੋਵੇ ਵੀ ਜਾਂ ਸਾਨੂੰ ਜਾਣਦਾ ਨਾ ਹੋਵੇ, ਜੇ ਇਹਦੇ ਖਿਆਲ 'ਚ ਨਹੀਂ ਸਾਨੂੰ ਚੰਗੀ ਤਰ੍ਹਾਂ ਜਾਣਦਾ ਤੇ ਇਹ ਜਾ ਕੇ ਕਢਾ ਕੇ ਸਾਡਾ ਇਤਿਹਾਸ ਪੜ੍ਹ ਲੇ ਵੀ ਸਾਡਾ ਕਿਤੇ ਇਤਿਹਾਸ ਜਿਹੜਾ ਇਹ ਉਹ ਕਿਤੇ ਕੱਚਾ ਤਾਂ ਨਹੀਂਗਾ। ਇਹ ਸਾਨੂੰ ਟਾਰਗੇਟ ਥਾਂ ਥਾਂ ਤੇ ਕਰਨ ਡਿਆ। ਹੋ ਸਕਦਾ ਵਾ ਜਦੋਂ ਕੋਈ ਜ਼ਿਆਦਾ ਜ਼ਬਰ ਤੇ ਸਬਰ ਦਾ ਮੁਕਾਬਲਾ ਹੋਵੇ, ਉਦੋਂ ਕਿਸੇ ਨੂੰ ਘਰ ਦੇਣਾ ਪੈਂਦਾ ਵਾ। ਇਹ ਸਾਨੂੰ ਕੋਈ ਦੇਣ ਹੀ ਆਇਆ ਮੋਦੀ, ਸਾਡੇ ਤੋਂ ਲੈਣ ਨਹੀਂ ਆਇਆ। ਹੋ ਸਕਦਾ ਸਾਨੂੰ ਖਾਲਿਸਤਾਨ ਦੇ ਕੇ ਜਾਵੇ। ਇਹ ਅਸੀਂ ਇਹਦੇ ਇਹਦੇ ਅੱਗੇ ਅੱਕਿਆਂ ਤਪਿਆਂ, ਅਸੀਂ ਆਪਦੇ ਕੋਈ ਨਾ ਕੋਈ ਆਪਦੇ ਘਰ ਦਾ ਵਿਊ ਬਣਾਉਣਾ ਹੈ। ਹੋ ਸਕਦਾ ਵੀ ਸਾਨੂੰ ਖਾਲਿਸਤਾਨ ਦੇ ਕੇ ਜਾਏ, ਪਰ ਇਹ ਖਾਲਿਸਤਾਨ ਮੰਗਦੇ ਨਹੀਂ ਹਾਂ, ਪਰ ਇਹ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਖਾਲਿਸਤਾਨ ਦਾ ਨਾਰਾ ਬੁਲੰਦ ਕਰਾਂਗੇ ਜਿੱਥੇ ਮਰਜ਼ੀ ਮੋਦੀ ਜ਼ੋਰ ਲਾ ਲੇ।